ਵਾਲੀ ਡੱਬੀ ਹੈ, ਕਿਸੇ ਵੀ ਕੰਪਨੀ ਦੀ ਹੋਵੇ, ਇਹ ਤੇ 2 ਰੁਪਏ ਰੇਟ ਲਿਖਿਆ ਹੈ। ਜਦੋਂ ਅਸੀਂ ਇਹ ਡੱਬੀ ਲੈ ਕੇ ਆਉਂਦੇ ਹਾਂ ਨਾ, ਜੇ ਇਹ ਸਿੱਲ੍ਹੀ ਨਿਕਲ ਆਵੇ ਤੇ ਇਹਦੇ ਨਾਲ ਅੱਗ ਨਾ ਮੱਚੇ, ਤਾਂ ਅਸੀਂ ਨਾਲ ਦੀ ਨਾਲ ਅਗਲੇ ਦੁਕਾਨਦਾਰ ਤੇ ਜਾ ਕੇ ਨਾ ਲਾਂਭਾ ਦੇ ਕੇ ਆਉਂਦੇ ਹਾਂ ਤੇ ਉਹਨੂੰ ਕਹਿੰਦੇ ਹਾਂ, ਆਹ ਚੱਕ ਡੱਬੀ ਤੇ ਪੈਸੇ ਮੋੜ। ਹੁਣ ਖੇਤਾਂ ਦੇ ਵਿੱਚ ਹਜ਼ਾਰਾਂ ਰੁਪਈਏ ਦੀ ਦਵਾਈ ਪਈ ਹੈ ਹਲਦੀ ਰੋਗ ਰੋਕਣ ਵਾਸਤੇ, ਤੇ ਉਸ ਤੋਂ ਬਾਅਦ ਚ ਤੇਲਾ ਰੋਕਣ ਵਾਸਤੇ ਦਵਾਈ ਪਈ ਜਾਂਦੀ ਹੈ। ਤੇ ਜਦੋਂ ਇਹ ਕੰਟਰੋਲ ਨਹੀਂ ਹੋਇਆ ਤਾਂ ਉਸ ਸਮੇਂ ਮੌਸਮ ਦਾ ਨਾਮ ਲੈ ਕੇ ਪਾਸਾ ਵੱਟਿਆ ਜਾ ਰਿਹਾ ਹੈ। ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਹਾਂ ਕਿ ਕੀ ਜਿਹੜੀਆਂ ਕੰਪਨੀਆਂ ਨੇ ਉਹ ਦਵਾਈਆਂ ਵੇਚੀਆਂ ਹੈ, ਉਹਨਾਂ ਦੀ ਜ਼ਿੰਮੇਵਾਰੀ ਤੈਅ ਨਹੀਂ ਕਰਨੀ ਬਣਦੀ? ਤੁਸੀਂ ਲੱਖਾਂ ਰੁਪਈਆ ਆਪਣਾ ਲਗਾ ਦਿੱਤਾ, ਤੁਹਾਡੇ ਖੇਤ 'ਚ ਨੁਕਸਾਨ ਹੋਇਆ, ਕੀ ਉਹਨਾਂ ਕੰਪਨੀਆਂ ਦੀ ਜ਼ਿੰਮੇਵਾਰੀ ਤੈਅ ਨਹੀਂ ਕਰਨੀ ਬਣਦੀ? ਇਹਦੇ ਲਈ ਉੱਠੋ, ਆਪਦਾ ਹੱਕ ਮੰਗੋ। ਵੈਸੇ ਨਾ ਗੱਲ ਹੈ ਕਿ ਆਹ ਸੀਖਾਂ ਵਾਲੀ ਡੱਬੀ ਹੈ, ਕਿਸੇ ਵੀ ਕੰਪਨੀ ਦੀ ਹੋਵੇ, ਇਹ ਤੇ 2 ਰੁਪਏ ਰੇਟ ਲਿਖਿਆ ਹੈ। ਜਦੋਂ ਅਸੀਂ ਇਹ ਡੱਬੀ ਲੈ ਕੇ ਆਉਂਦੇ ਹਾਂ ਨਾ, ਜੇ ਇਹ ਸਿੱਲ੍ਹੀ ਨਿਕਲ ਆਵੇ ਤੇ ਇਹਦੇ ਨਾਲ ਅੱਗ ਨਾ ਮੱਚੇ, ਤਾਂ ਅਸੀਂ ਨਾਲ ਦੀ ਨਾਲ ਅਗਲੇ ਦੁਕਾਨਦਾਰ ਤੇ ਜਾ ਕੇ ਨਾ ਲਾਂਭਾ ਦੇ ਕੇ ਆਉਂਦੇ ਹਾਂ ਤੇ ਉਹਨੂੰ ਕਹਿੰਦੇ ਹਾਂ, ਆਹ ਚੱਕ ਡੱਬੀ ਤੇ ਪੈਸੇ ਮੋੜ। ਹੁਣ ਖੇਤਾਂ ਦੇ ਵਿੱਚ ਹਜ਼ਾਰਾਂ ਰੁਪਈਏ ਦੀ ਦਵਾਈ ਪਈ ਹੈ ਹਲਦੀ ਰੋਗ ਰੋਕਣ ਵਾਸਤੇ, ਤੇ ਉਸ ਤੋਂ ਬਾਅਦ ਚ ਤੇਲਾ ਰੋਕਣ ਵਾਸਤੇ ਦਵਾਈ ਪਈ ਜਾਂਦੀ ਹੈ। ਤੇ ਜਦੋਂ ਇਹ ਕੰਟਰੋਲ ਨਹੀਂ ਹੋਇਆ ਤਾਂ ਉਸ ਸਮੇਂ ਮੌਸਮ ਦਾ ਨਾਮ ਲੈ ਕੇ ਪਾਸਾ ਵੱਟਿਆ ਜਾ ਰਿਹਾ ਹੈ। ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਹਾਂ ਕਿ ਕੀ ਜਿਹੜੀਆਂ ਕੰਪਨੀਆਂ ਨੇ ਉਹ ਦਵਾਈਆਂ ਵੇਚੀਆਂ ਹੈ, ਉਹਨਾਂ ਦੀ ਜ਼ਿੰਮੇਵਾਰੀ ਤੈਅ ਨਹੀਂ ਕਰਨੀ ਬਣਦੀ? ਤੁਸੀਂ ਲੱਖਾਂ ਰੁਪਈਆ ਆਪਣਾ ਲਗਾ ਦਿੱਤਾ, ਤੁਹਾਡੇ ਖੇਤ 'ਚ ਨੁਕਸਾਨ ਹੋਇਆ, ਕੀ ਉਹਨਾਂ